ਜੀ ਵੀ ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਹਾਜ਼ਰ ਹੋਏ ਆ ਤੁਹਾਡੇ ਅੱਗੇ ਜੋ ਤੁਹਾਡੇ ਗਿਲੇ ਸ਼ਿਕਵੇ ਸੀਗੇ ਵੀ ਆਪਾਂ ਰੇਹ ਕਿਹੜੀ ਨਾਲ ਕਣਕ ਬੀਜੀਏ, ਕਿਹੜੀਆਂ ਖਾਦਾਂ ਪਾਈਏ, ਕਿੰਨੇ ਮਾਤਰਾ 'ਚ ਪਾਈਏ। ਆਪਣੇ ਡਾਕਟਰ ਕੁਲਦੀਪ ਸਿੰਘ shergill ਮਰਖਾਈ ਜੀ ਨੇ, ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਵੀ ਕਿਹੜੇ ਹਿਸਾਬ ਦੇ ਨਾਲ ਆਪਾਂ ਕਣਕ ਬੀਜੀਏ ਜੋ ਕਣਕ ਦਾ ਝਾੜ ਵੀ ਨਾ ਘਟੇ ਤੇ ਖਾਦਾਂ ਦੀ ਵੀ ਪੂਰਤੀ ਹੋ ਸਕੇ। ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ ਦੱਸੋ ਜੀ, ਮੰਨ ਕੇ ਚਲੋ ਕਿਸਾਨਾਂ ਦੇ ਵਿੱਚ ਬਹੁਤ ਤਰ੍ਹਾਂ ਦੇ ਗਿਲੇ ਸ਼ਿਕਵੇ ਆ, ਕਹਿੰਦੇ ਜੀ ਯਾਰ ਆਹ TSP ਪਾ ਲਈਏ ਕਣਕ ਦਾ ਝਾੜ ਘਟੂਗਾ, ਜਾਂ 12 32 16 ਪਾ ਲਈਏ, ਜਾਂ ਕਿਹੜੀ ਨਵੀਆਂ ਚੱਲਦੀਆਂ 20 20 16, ਵੀ ਇਹਦੇ ਵਿੱਚੋਂ ਸਾਰੀਆਂ ਦਾ ਐਕਸਪਲੇਨ ਕਰੋ ਵੀ ਕਿਹੜੀ ਕਿਹੜੀ ਖਾਦ ਕਿਵੇਂ ਕਿਵੇਂ ਵਰਤੀ ਜਾ ਸਕਦੀ ਹੈ ਤੇ ਕੀ ਇਹਦਾ ਪ੍ਰੋਸੈਸ ਹੈ ਜੀ।
ਕਿਸਾਨ ਸਾਥੀਓ, ਪਹਿਲੀ ਗੱਲ ਤੇ ਹੈ ਕਿ ਜੇ ਸਾਨੂੰ DAP ਖਾਦ ਮਿਲਦੀ ਹੈ ਤਾਂ ਅਸੀਂ ਆਪਣੀ DAP ਖਾਦ ਪਾ ਕੇ ਉਸ ਨੂੰ ਕਣਕ ਨੂੰ ਬੀਜ ਲੈਣਾ ਹੈ। ਜੇਕਰ ਤੁਹਾਨੂੰ DAP ਨਹੀਂ ਮਿਲਦੀ, ਵੈਸੇ DAP ਦੀ ਕਮੀ ਨਹੀਂ ਰਹੇਗੀ, ਜਿਵੇਂ ਜਿਵੇਂ ਤੁਸੀਂ ਅੱਗੇ ਵਧੋਗੇ DAP ਦੀ ਪੂਰਤੀ ਹੁੰਦੀ ਜਾਏਗੀ। ਪਰੰਤੂ ਕਿਸਾਨ ਵੀਰ ਕੀ ਆ ਕਿ ਹਜੇ ਤੀਕ ਬਾਜ਼ਾਰ ਦੇ ਵਿੱਚ ਨਾ ਆਲੂ ਵਾਲੇ ਕਿਸਾਨ ਬੈਠੇ ਆ, ਆਲੂ ਵਾਲੇ ਇਕੱਠੇ ਕਰ ਰਹੇ ਆ ਤੇ ਉਹਦੇ ਨਾਲ ਹੀ ਕਣਕ ਵਾਲਾ ਕਿਸਾਨ ਆ ਗਿਆ, ਜਿਹਦੇ ਕਰਕੇ ਬਾਜ਼ਾਰ ਦੇ ਵਿੱਚ ਸ਼ਾਰਟੇਜ ਦਿਖਾਈ ਦੇ ਰਹੀ ਹੈ।
ਠੀਕ ਹੈ ਜੀ।
ਇੱਕ ਵਾਰੀ ਆਲੂ ਦੀ ਬਿਜਾਈ ਹੋ ਲੈਣ ਦਿਓ, ਫਿਰ ਕਣਕ ਵਾਲੇ ਖਰੀਦ ਲੈਣ।
ਠੀਕ ਹੈ ਜੀ।
ਜੇ ਤੁਹਾਨੂੰ DAP ਨਹੀਂ ਮਿਲਦੀ ਤਾਂ ਤੁਸੀਂ ਇਹਦੇ ਵਾਸਤੇ TSP ਬਾਜ਼ਾਰ ਦੇ ਵਿੱਚ ਹੈਗੀ ਹੈ, TSP ਨੂੰ ਆਪਾਂ ਪਾ ਸਕਦੇ ਹਾਂ।
ਹਾਂਜੀ। ਠੀਕ ਹੈ ਜੀ।
ਹੁਣ TSP 'ਚ DAP 'ਚ ਘਾਟ ਫਰਕ ਕੀ ਹੈ ਕਿ ਉਹ 'ਚ ਨਾਈਟ੍ਰੋਜਨ ਹੈ ਨਹੀਂਗਾ।
ਠੀਕ ਹੈ ਜੀ।
ਇੱਕ ਬੋਰੀ ਮਗਰ 19 ਕਿਲੋ 20 ਕਿਲੋ ਜਿਹੜਾ ਨਾਈਟ੍ਰੋਜਨ ਪ੍ਰਤੀ ਕਿੱਲਾ ਜੇ ਅਸੀਂ ਪਾ ਲੈਂਦੇ ਹਾਂ ਤਾਂ ਸਾਡਾ ਜਿਹੜਾ ਹੈਗਾ DAP ਦੇ ਬਰਾਬਰ ਕੰਮ ਕਰੇਗਾ।
ਠੀਕ ਹੈ ਜੀ।
ਪਰ ਕਿਸਾਨ ਇੱਥੇ ਗਲਤੀ ਕੀ ਕਰਦੇ ਆ? ਗਲਤੀ ਇਹ ਹੁੰਦੀ ਹੈ ਕਿ ਭਾਈ ਕਈ ਵਾਰੀ ਕਿਸਾਨ ਬਰਾਬਰ ਦੋਵਾਂ ਨੂੰ ਰਲਾ ਲੈਂਦਾ ਹੈ। ਜੇ ਰਲਾਊਗਾ ਤੇ ਉਹ ਡਲੇ ਬਣ ਜਾਣਗੇ, ਪਾਣੀ ਛੱਡ ਜੂਗੀ।
ਠੀਕ ਹੈ ਜੀ।
ਤੇ ਕਈ ਕਿਸਾਨ ਇਹ ਸੋਚਦੇ ਕਿ ਯੂਰੀਆ ਤਾਂ ਮਿਲਦੀ ਨਹੀਂ ਪਈ, ਆਪਾਂ ਪਹਿਲਾਂ TSP ਪਾ ਕੇ ਕਣਕ ਬੀਜ ਲੈਂਦੇ ਹਾਂ ਤੇ ਯੂਰੀਆ ਉੱਤੇ ਪਾ ਲਾਂਗਾ, ਉਹ ਕਣਕ ਪੀਲੀ ਪੈ ਜੂਗੀ, ਕਣਕ ਚੱਲਣੀ ਨਹੀਂ ਹੈਗੀ।
ਠੀਕ ਹੈ ਜੀ।
ਕਿਉਂਕਿ ਜਿਹੜੀ ਪਹਿਲੇ ਪਾਣੀ ਤੱਕ ਜਿਹੜੀ ਨਾਈਟ੍ਰੋਜਨ ਦੀ ਜ਼ਰੂਰਤ ਹੈ ਬੂਟੇ ਦੀ, ਉਹ ਜਿਹੜੀ ਹੈਗੀ DAP ਵਿੱਚ ਜਿਹੜੀ ਨਾਈਟ੍ਰੋਜਨ ਪੂਰੀ ਕਰਦੀ ਹੈ।
ਹਾਂਜੀ ਹਾਂਜੀ।
TSP ਚ ਨਾਈਟ੍ਰੋਜਨ ਹੈ ਨਹੀਂ ਗੀ।
ਹਾਂਜੀ ਹਾਂਜੀ।
ਤੁਸੀਂ ਜਿਹੜਾ ਹੈਗਾ ਕਿਹਾ ਕਿ ਮੈਂ 20 ਦਿਨ ਬਾਅਦ ਪਾ ਦੂੰਗਾ ਤੇ ਉਹ ਕਣਕ ਪੀਲੀ ਪੈ ਜਾਏਗੀ। ਇਹਦੇ ਕਰਕੇ ਕਿਸਾਨ ਸਾਥੀ ਇਹ ਧਿਆਨ ਰੱਖਣ ਕਿ ਭਾਈ ਜੇ TSP ਪਾ ਰਹੇ ਹੋ ਤਾਂ 20 ਕਿਲੋ 19 ਕਿਲੋ 20 ਕਿਲੋ ਯੂਰੀਆ ਸੁਹਾਗੇ ਦੇ ਥੱਲੇ ਛਿੱਟਾ ਦੇਣਾ ਹੀ ਦੇਣਾ ਹੈ। ਹੁਣ ਇੱਕ ਵੀਰ ਕਹਿੰਦਾ ਕਿ ਮੈਂ ਤਾਂ ਭਾਈ ਜ਼ੀਰੋ ਡਰਿਲ ਕਰਨੀ ਹੈ, ਕੀ ਕਰਾਂ, ਤੇ ਜ਼ੀਰੋ ਡਰਿਲ ਅੱਗੇ ਛਿੱਟਾ ਦੇ ਦੇਵੇ।
ਠੀਕ ਹੈ ਜੀ।
ਉਹ ਠੀਕ ਆ, 5-10 ਕਿਲੋ ਵਾਧਾ ਛਿੱਟਾ ਦੇ ਦੇਵੇ ਜੇਕਰ ਲੱਗਦਾ ਕਿ ਜ਼ੀਰੋ ਡਰਿਲ 'ਚ ਪੂਰਾ ਕੰਮ ਨਹੀਂ ਕਰੇਗੀ।
ਠੀਕ ਹੈ ਜੀ।
ਲੇਕਿਨ ਛਿੱਟਾ ਸਾਨੂੰ ਥੱਲੇ ਦੇਣਾ ਹੀ ਪਏਗਾ, ਇਹ ਨਹੀਂ ਕਿ ਅਸੀਂ ਲੇਟ ਕਰਾਂਗੇ।
ਜਿਹੜੀ 12 32 16 ਜੀ, ਉਹਦਾ ਕੀ ਹਿਸਾਬ ਕਿਤਾਬ ਹੈ?
12 32 16 ਦੇ ਵਿੱਚ ਇਹ ਹੈ ਕਿ ਸਾਡੀ ਜਿਹੜੀ ਫਾਸਫੋਰਸ ਦੀ ਮਾਤਰਾ 32% ਹੈ, ਤਾਂ ਜੇਕਰ ਅਸੀਂ 70-75 ਕਿਲੋ ਦੇ ਲਗਭਗ 12 32 16 ਪਾ ਲੈਂਦੇ ਹਾਂ ਤਾਂ ਸਾਨੂੰ ਇੱਕ ਬੋਰੀ DAP ਦੇ ਬਰਾਬਰ ਉਹ ਕੰਮ ਕਰਦੀ ਹੈ। ਤਾਂ 12 32 16 'ਚ ਸਾਡਾ ਫਾਇਦਾ ਇਹ ਹੋਏਗਾ ਕਿ ਸਾਨੂੰ ਪੋਟਾਸ਼ ਨਾਲ ਮਿਲ ਜਾਏਗਾ, ਕਿਉਂਕਿ ਮਹਿੰਗੀ ਪਏਗੀ ਲੇਕਿਨ ਉਨੀ ਕੁ ਸਾਨੂੰ ਪੋਟਾਸ਼ ਨਾਲ ਮਿਲ ਜਾਂਦੀ ਹੈ। ਤੇ ਜੇਕਰ ਅਸੀਂ TSP ਦੀ ਗੱਲ ਕਰਦੇ ਹਾਂ, TSP ਦੇ ਵਿੱਚ ਫਿਰ ਸਾਨੂੰ ਨਾਲ ਸਲਫਰ ਵੀ ਮਿਲਦੀ ਹੈ ਤੇ ਕੈਲਸ਼ੀਅਮ ਵੀ ਮਿਲਦੀ ਹੈ। ਤਾਂ TSP ਜਿਹੜਾ ਹੈਗਾ, ਜੇ ਮੰਨ ਲਓ ਕਿ ਆਪਣਾ ਬਠਿੰਡੇ ਦਾ ਏਰੀਆ, ਮਲੋਟ ਦਾ ਜਿਹੜਾ ਹੈਗਾ, ਮਾਨਸਾ ਜਾਂ ਹਰਿਆਣੇ ਦਾ ਕੁਛ ਏਰੀਆ ਜਿੱਥੇ ਜ਼ਮੀਨਾਂ ਮਾੜੀਆਂ ਨੇ, ਜਿੱਥੇ ਸਲਫਰ ਦੀ ਜ਼ਰੂਰਤ ਹੈਗੀ ਹੈ, ਜਿੱਥੇ ਕੈਲਸ਼ੀਅਮ ਦੀ ਘਾਟ ਹੈਗੀ ਹੈ, ਉਹਨਾਂ ਜ਼ਮੀਨਾਂ 'ਚ ਬਹੁਤ ਸੋਹਣਾ ਰੋਲ ਅਦਾ ਕਰਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ 20 20 16 ਚ ਜੀ?
ਜਿਹੜੀ 20-20-0-13 ਹੈ ਜਾਂ 16-16 ਹੈ, ਇਹਨਾਂ 'ਚ ਦਿੱਕਤ ਸਾਨੂੰ ਇਹ ਹੈ ਕਿ ਮਹਿੰਗੀਆਂ ਬਹੁਤ ਪੈ ਜਾਂਦੀਆਂ।
ਠੀਕ ਹੈ ਜੀ।
ਹੁਣ 20-20-0-13 ਹੈ ਤਾਂ ਤੁਸੀਂ ਲੋਕੋ 20% ਜਿਹੜਾ ਹੈਗਾ ਉਹ 'ਚ ਫਾਸਫੋਰਸ ਹੈ, ਕਿੱਥੇ 46 ਤੇ ਕਿੱਥੇ 20, ਤਾਂ ਲਗਭਗ ਜੇ ਆਪਾਂ ਕੈਲਕੂਲੇਟ ਕਰੀਏ ਤਾਂ ਲਗਭਗ 115 ਕਿਲੋ 20-20-0-13 ਪਾਉਂਗੇ, ਫੇਰ ਜਾ ਕੇ ਇੱਕ ਵਾਰੀ DAP ਬਰਾਬਰ ਕੰਮ ਕਰੇਗਾ। ਤਾਂ ਇਹ ਤਾਂ ਕਿਸਾਨਾਂ ਤੇ ਬਹੁਤ ਮਹਿੰਗੀ ਪਏਗੀ।
ਠੀਕ ਹੈ।
ਤਾਂ ਜੇ ਨਹੀਂ ਮਿਲੇਗੀ ਤਾਂ ਕਿਸਾਨ ਨੂੰ ਇਹ ਵਰਤਣੀ ਪਏਗੀ। ਲੇਕਿਨ ਇਹਦੇ 'ਚ ਖਾਸੀਅਤ ਹੈਗੀ ਹੈ ਕਿ ਇੱਕ ਗੱਟਾ ਤੁਹਾਨੂੰ ਲਗਭਗ 5.5 ਕਿਲੋਗ੍ਰਾਮ ਸਲਫਰ ਨਾਲ ਦਿੰਦਾ ਹੈ। ਜੇ ਅਸੀਂ ਸਲਫਰ ਦੀ ਕੀਮਤ ਵੀ ਨਾਲ ਲਾ ਲਈਏ, ਇਹਦੇ 'ਚ ਨਾਈਟ੍ਰੋਜਨ ਥੋੜ੍ਹੀ ਵੱਧ ਮਿਲਦੀ, ਉਹਦੀ ਕੀਮਤ ਵੀ ਲਾ ਲਈਏ, ਤਾਂ ਵੀ ਜਿਹੜਾ ਹੈਗਾ ਇਹ ਸਾਨੂੰ ਜਿਹੜਾ ਹੈਗਾ DAP ਜਾਂ TSP ਇਹਨਾਂ ਦੇ ਨਾਲੋਂ ਕਾਫੀ ਜ਼ਿਆਦਾ ਮਹਿੰਗੀ ਪੈਂਦੀ ਹੈ। ਇਹ ਤਾਂ ਜੇਕਰ ਕਿਸਾਨ ਵਰਤੇਗਾ ਤਾਂ ਮਜਬੂਰੀ 'ਚ ਵਰਤੇਗਾ, ਕਿਉਂਕਿ ਇਹਦਾ ਮਹਿੰਗੀ ਹੈ। ਬਾਕੀ ਖਾਦ ਮਾੜੀ ਨਹੀਂ, ਖਾਦ ਬਹੁਤ ਵਧੀਆ, ਲੇਕਿਨ ਸਾਨੂੰ ਆਰਥਿਕ ਤੌਰ ਤੇ ਮਹਿੰਗੀ ਪਏਗੀ।
ਸਰ, ਜਰਮੀਨੇਸ਼ਨ ਕੁਆਲਿਟੀ ਤੇ ਤਾਂ ਨਹੀਂ ਕੋਈ ਫਰਕ ਪੈਂਦਾ ਜੇ TSP ਆਪਾਂ ਵਰਤਦੇ ਹਾਂ, 12 32 16 ਵਰਤਦੇ ਹਾਂ?
ਨਹੀਂ, ਫਸਲ ਦੀ ਉੱਗਣ ਸ਼ਕਤੀ ਤੇ ਕੋਈ ਫਰਕ ਨਹੀਂ ਪੈਂਦਾ।
ਠੀਕ ਹੈ ਜੀ।
ਦਿੱਕਤ ਇਹ ਆਉਂਦੀ ਹੈ ਕਿ ਉਗਦੇ ਸਾਰ ਉਹਨੂੰ ਨਾਈਟ੍ਰੋਜਨ ਚਾਹੀਦੀ ਹੈ।
ਹਾਂਜੀ।
ਉਹ ਜੇ ਥੱਲੇ ਛਿੱਟਾ ਦਿੱਤੀ ਜਾਊ ਤਾਂ ਕੋਈ ਫਰਕ ਨਹੀਂ ਪੈਣਾ।
ਠੀਕ ਹੈ ਜੀ।
ਜਿਹੜੇ ਬੰਦੇ ਨੇ ਨਾਲ ਨਾਈਟ੍ਰੋਜਨ ਨਾ ਪਾਈ, ਉਹਦੀ ਫਸਲ ਪੀਲੀ ਪੈ ਜਾਣੀ ਹੈ।
ਠੀਕ।
ਉਹ ਧਿਆਨ ਰੱਖਣ। 20-20-0-13 ਜਿਹੜਾ ਫਿਰ ਐਕਸਟਰਾ ਹੀ ਹੋ ਗਿਆ, ਨਾਈਟ੍ਰੋਜਨ ਵੀ ਵੱਧ ਮਿਲ ਗਈ ਤੇ ਸਲਫਰ ਵੀ ਵੱਧ ਮਿਲ ਗਈ, ਉਹਦੇ ਨਾਲ ਤਾਂ ਬਹੁਤ ਵਧੀਆ ਉਬਾਲਾ ਹੋਏਗਾ।
ਠੀਕ ਹੈ ਜੀ।
ਪਰੰਤੂ ਉਹ 'ਚ ਦਿੱਕਤ ਉਹ ਕਿ ਮਹਿੰਗੀ ਬਹੁਤ ਪੈ ਜਾਣੀ ਉਹ।
ਠੀਕ।
ਤੇ ਹੋਰ ਕੋਈ ਦਿੱਕਤ ਨਹੀਂ।
ਲਓ ਵੀ ਕਿਸਾਨ ਵੀਰੋ, ਜੋ ਤੁਹਾਡੇ ਮਤਲਬ ਭਰਮ ਭੁਲੇਖੇ ਸੀਗੇ ਵੀ ਆਹ ਰੇਹ ਵਰਤ ਗਏ ਜਾਂ ਖਾਦ ਵਰਤ ਗਏ ਨਾ ਵਰਤ ਗਏ, ਉਹ ਸਾਰੇ ਨਿਕਲ ਗਏ ਹੋਣਗੇ। ਜੇ ਕੋਈ ਤੁਹਾਡਾ ਸੁਜੈਸ਼ਨ ਹੈ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।